Param ਜੀ, ਸਵਾਗਤ ਹੈ ਤੁਹਾਡਾ ETV Bharat ਤੇ।
Thank you ਭਾਜੀ, thank you so much. ETV Bharat ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਹੋਸਟ ਤੋਂ ਲੈ ਕੇ ਤੇ ਅੱਜ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਆਪਣੀ ਹੋਂਦ ਦਾ ਤੁਸੀਂ ਲੋਹਾ ਮਨਵਾ ਰਹੇ ਹੋ, ਕਿ ਕਿੱਦਾਂ ਦੀ ਰਹੀ ਜਰਨੀ ਜੀ ਇਹ?
ਜਰਨੀ ਬਹੁਤ ਸੋਹਣੀ ਹੈ ਪਰਮਜੀਤ ਭਾਜੀ, ਤੁਸੀਂ ਤਾਂ ਖੈਰ ਬਹੁਤ ਪੁਰਾਣੇ ਜਾਣਦੇ ਹੋ। ਜਰਨੀ ਇੱਦਾਂ ਹੁੰਦਾ ਭਾਜੀ, ਜਦੋਂ ਕੋਈ ਵੀ ਕਿਸੇ ਵੀ ਅਸੀਂ ਮੰਜ਼ਿਲ ਤੇ ਹੁੰਦੇ ਆ ਜਾਂ ਕਿਸੇ ਵੀ ਮੁਕਾਮ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਲੱਗੇ ਰਹੀਏ ਲੱਗੇ ਰਹੀਏ, ਉਹ ਕਿਤੇ ਨਾ ਕਿਤੇ ਨੇੜੇ ਜਿਹੇ ਲੱਗਦੀ ਨਾ ਭਾਜੀ, ਬੜਾ ਚੰਗਾ, ਬੜਾ ਅੱਛਾ ਮਹਿਸੂਸ ਹੁੰਦਾ ਭਾਜੀ। ਤੇ ਭਾਜੀ ਅਜੇ ਵੀ ਦੌੜ ਦੇ ਵਿੱਚ ਹਾਜ਼ਰ ਆ ਜੀ, ਚੱਲ ਰਿਹਾ ਜੀ।
ਭਾਜੀ, ਹੋਸਟ ਐਜ਼ ਏ ਹੋਸਟ ਵੀ ਤੁਸੀਂ ਆਪਣੀ ਕਲਾ ਦਾ ਲੋਹਾ ਮਨਵਾਇਆ ਜੀ, ਐਜ਼ ਏ ਸਿੰਗਰ ਵੀ ਤੁਸੀਂ ਆਪਣੀ ਹੋਂਦ ਤੁਸੀਂ ਮਨਵਾਈ ਹੈ ਜੀ, pollywood ਤੋਂ ਲੈ ਕੇ ਬਾਲੀਵੁੱਡ ਤੱਕ।
ਹਾਂਜੀ
ਔਰ ਫਿਰ ਮਤਲਬ ਇਹਨਾਂ ਦੋਵਾਂ ਖੇਤਰਾਂ ਦੇ ਵਿੱਚ ਸੁਮੇਲਤਾ ਬਣਾ ਕੇ ਰੱਖਣਾ ਕਿੰਨਾ ਕੁ ਔਖਾ ਜਾਂ ਮਤਲਬ ਕਿੱਦਾਂ ਦਾ ਰਿਹਾ ਜੀ ਇਹ ਸਫ਼ਰ?
ਜੀ। ਭਾਜੀ ਔਖਾ ਇੱਦਾਂ ਬਹੁਤੀ ਦੌੜ ਨਹੀਂ ਭਾਜੀ ਕਿ ਜਿਹਨੂੰ ਕਹਿੰਦੇ ਆਪਾਂ ਦੌੜ ਕਰਨੀ ਆ, ਉਹ ਕਹਿੰਦੇ ਅੱਗਾ ਦੌੜ ਤੇ ਪਿੱਛਾ ਚੌੜ, ਉਹ ਵਾਲਾ ਕੰਮ ਨਹੀਂ ਕੀਤਾ ਭਾਜੀ। ਲਾਲਚ ਨਹੀਂ ਵਿਖਾਇਆ ਭਾਜੀ ਚੀਜ਼ਾਂ ਨੂੰ ਲੈ ਕੇ। ਮੈਂ ਵੀ ਕਹਾਂ ਕਿ ਮੈਂ ਲਾਲਚੀ ਤੇ ਹਾਂ ਵੀ ਮੈਂ ਆਹ ਵੀ ਕਰ ਲਵਾਂ, ਉਹ ਵੀ ਕਰ ਲਵਾਂ। ਇੱਕ ਵਿਜ਼ਨ ਦੇ ਇੱਕ ਫੋਕਸ ਰਿਹਾ ਕਿ ਯਾਰ ਜੇ ਉਹ ਜਿਹੜੀ ਵੀ ਸਟੇਜ ਕਰਨੀ ਉਹ ਬਹੁਤ ਚੰਗੀ ਤੇ ਸੋਹਣੀ ਕਰਨੀ ਹੈ ਜੀ। ਸੋ ਉਹੀ ਮੇਰੇ ਝੋਲੀ ਪਈ ਜੀ, ਜਿੰਨੇ ਵੀ ਮੈਂ TV shows ਕੀਤੇ ਆ, ਜਿੰਨੇ ਵੀ ਮੈਂ ਅੱਜ ਸਟੇਜ ਸ਼ੋਜ਼ ਹੋਸਟ ਕਰਦਾ ਜੀ, ਉਹ ਸਾਰੇ ਬਹੁਤ ਹੀ ਬਹੁਤ ਹੀ ਸ਼ੁਕਰ ਹੈ ਜੀ, ਸਾਰੇ ਅੱਛੇ ਨੇ ਜੀ, ਸਾਰੇ ਅੱਛੇ ਬੈਨਰਸ ਵਾਲੇ ਨੇ ਜੀ। ਸੋ ਬਹੁਤ ਬਹੁਤ ਸ਼ੁਕਰ ਕਰਦਾ ਰੱਬ ਦਾ ਜੀ ਹਮੇਸ਼ਾ।
Param ਜੀ, ਤੁਸੀਂ ਹੁਣ ਤੱਕ ਜੋ ਵੀ ਤੁਹਾਡੇ ਸਫ਼ਰ ਦੌਰਾਨ ਤੁਸੀਂ ਚਾਹੇ ਸ਼ੋਅ ਕੀਤੇ ਆ ਜਾਂ ਹੋਸਟ ਕੀਤੇ ਆ, ਐਸੇ ਕਿਹੜੇ ਸ਼ੋਅ ਰਹੇ ਆ ਜਿਨ੍ਹਾਂ ਨੂੰ ਕਰਨਾ ਤੁਹਾਡੇ ਲਈ ਇੱਕ ਬੜਾ ਯਾਦਗਾਰੀ ਤੇ ਅਨੁਭਵ ਰਿਹਾ ਜੀ?
ਭਾਜੀ ਪਹਿਲਾਂ ਤਾਂ ਜਦੋਂ ਮੈਂ ਸਟਾਰਟ ਕੀਤਾ ਸੀਗਾ ਜੀ as a radio jockey Dubai radio ਦੇ ਉੱਤੇ, ਉਹ ਤੋਂ ਬਾਅਦ ਜਦੋਂ ਪਹਿਲਾ ਸ਼ੋਅ ਮਿਲਿਆ ਮੈਨੂੰ TV ਦਾ, ਤੇ ਉਹ ਜਿਵੇਂ ਕਹਿੰਦੇ ਨਾ ਜੀ ਕਿ ਸਿੰਗਰ ਜਦੋਂ ਮਾਈਕ ਦੇ ਅੱਗੇ ਜਾਂਦਾ ਨਾ ਜੀ, ਉਹਦੀ ਲੱਤਾਂ ਕੰਬਣ ਲੱਗ ਜਾਂਦੀ, ਤੇ ਕੋਈ ਵੀ ਆਰਟਿਸਟ ਜਾਂ ਕੋਈ ਵੀ ਐਕਟਰ ਜਦੋਂ ਕੈਮਰੇ ਦੇ ਅੱਗੇ ਜਾਂਦਾ ਜੀ, ਉਹਦੀ ਲੱਤਾਂ ਕੰਬਣ ਲੱਗ ਜਾਂਦੀਆਂ ਜੀ। ਬਹੁਤ ਇਹ ਵੱਡਾ ਫੋਬੀਆ ਹੁੰਦਾ ਜੀ ਆਪਣੇ ਆਪ 'ਚ। ਸੋ ਸਭ ਤੋਂ ਪਹਿਲਾਂ TV ਸ਼ੋਅ ਸੀ ਮੇਰਾ ਬੱਚਿਆਂ ਦਾ ਜੀ, ਸਾਡਾ ਸਕੂਲ, ਤੇ ਉਹ ਮੈਨੂੰ ਚੰਗਾ ਲੱਗਾ ਸੀ ਜੀ ਕਿ ਮੈਂ ਵੀ TV ਤੇ ਆਉਣ ਲੱਗਾ। ਸੋ ਸਭ ਤੋਂ ਵੱਡੀ ਨਾਲੇ ਗੱਲ ਇਹ ਹੁੰਦੀ ਭਾਜੀ, ਫਿਰ ਜਦੋਂ ਤੁਹਾਡੇ ਘਰਦਿਆਂ ਨੂੰ ਲੱਗਦਾ ਨਾ ਵੀ ਸਾਡਾ ਮੁੰਡਾ ਵੀ TV ਤੇ ਆਉਣ ਲੱਗਾ, ਸੋ ਬੜਾ ਚੰਗਾ ਲੱਗਦਾ ਐਜ਼ ਐਨ ਆਰਟਿਸਟ, ਬੜਾ ਅੱਛਾ ਸੀ ਭਾਜੀ ਉਹ। ਔਰ ਮਾਨ ਸਾਹਿਬ, ਗੁਰਦਾਸ ਮਾਨ ਸਾਹਿਬ ਦੀ ਸਟੇਜ ਕਰਨੀ ਬਹੁਤ ਵੱਡੀ ਸੀ, ਕਿਉਂਕਿ ਸਾਡੇ ਉਹ ਮਾਊਂਟ ਐਵਰੈਸਟ ਨੇ ਜੀ ਸਾਡੀ ਇੰਡਸਟਰੀ ਦੇ, ਤੇ ਉਹਨਾਂ ਤੋਂ ਉੱਪਰ ਮੈਂ ਕੁਛ ਨਹੀਂ ਸਮਝਦਾ ਭਾਜੀ ਕਿ ਉਹਨਾਂ ਤੋਂ ਉੱਪਰ ਇਨਸਾਨ ਹੈ ਕੋਈ, ਉਹਨਾਂ ਤੋਂ ਉੱਪਰ ਕੋਈ ਕਲਾਕਾਰ ਹੋ ਸਕਦਾ, ਉਹਨਾਂ ਤੋਂ ਉੱਪਰ ਕੋਈ ਪਰਫਾਰਮਰ ਹੋ ਸਕਦਾ, ਉਹਨਾਂ ਤੋਂ ਉੱਪਰ ਕੋਈ ਗਵੱਈਆ ਹੋ ਸਕਦਾ। ਤਾਂ ਉਹਨਾਂ ਦੀ ਸਟੇਜ ਨੂੰ ਭਾਜੀ ਜਦੋਂ ਹੋਸਟ ਕੀਤਾ, ਉਹ ਮੇਰੇ ਲਈ ਬਹੁਤ ਵੱਡਾ, ਬਹੁਤ ਵੱਡਾ ਦਿਨ ਸੀਗਾ ਜੀ।
Param ਜੀ, ਗੁਰਦਾਸ ਜੀ ਨਾਲ ਤੁਹਾਡੀ ਜਿਹੜੀ ਸਾਂਝ ਹੈ, ਇਹਨੇ ਬੜਾ ਲੰਮਾ ਸਫ਼ਰ ਤੈਅ ਕਰ ਲਿਆ ਜੀ।
ਜੀ ਭਾਜੀ।
ਤੇ ਇਹ ਬੜਾ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਵੀ ਇਸ ਸਫ਼ਰ ਦੇ ਵਿੱਚ ਆਏ ਆ ਜੀ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ, ਇਹ ਕਿੱਦਾਂ ਦਾ ਕਿੰਨਾ ਕਿੰਨਾ ਮਤਲਬ ਸਮਾਂ ਹੰਢਾ ਚੁੱਕਾ ਹੈਗਾ ਤੁਹਾਡਾ ਇਹ ਦੋਹਾਂ ਦਾ ਸਫ਼ਰ ਜੀ?
ਭਾਜੀ ਮੈਨੂੰ ਗੁਰਦਾਸ ਜੀ ਨਾਲ ਆਲਮੋਸਟ 10 ਸਾਲ ਹੋ ਗਏ ਜੀ, ਤੇ ਧੰਨ ਭਾਗ ਜੀ ਮੇਰੇ, ਉਹ ਮਤਲਬ ਮੈਂ ਤਾਂ ਉਹਨਾਂ ਨੂੰ ਪਹਿਲਾਂ ਹੀ ਕਹਿ ਕੇ ਨਾ, ਤੁਹਾਨੂੰ ਦੱਸਿਆ ਪਹਿਲਾਂ ਹੀ ਕਹਿ ਕੇ ਹਟਿਆ ਕਿ ਉਹਨਾਂ ਦਾ ਬੜੱਪਨ ਹੈ ਭਾਜੀ ਕਿ ਉਹ ਮੇਰੇ ਵਰਗੇ ਨੂੰ ਉਹਨਾਂ ਨੇ ਆਪਣੇ ਨਾਲ ਰੱਖਿਆ ਹੋਇਆ। ਹਾਲਾਂਕਿ ਮੈਂ ਇੰਨਾ ਡਿਜ਼ਰਵਿੰਗ ਨਹੀਂ ਹੈਗਾ ਜੀ, ਕਿਉਂਕਿ ਮੇਰੇ ਤੋਂ ਵੱਧ ਵੱਧ ਬੋਲਣ ਵਾਲੇ ਵਧੀਆ ਵਧੀਆ ਫਨਕਾਰ, ਵਧੀਆ ਵਧੀਆ ਕਲਾਕਾਰ, ਵਧੀਆ ਵਧੀਆ ਐਂਕਰਸ, ਹੋਸਟ ਬੈਠੇ ਨੇ। ਸੋ ਮੈਨੂੰ ਕਈ ਵਾਰੀ ਉਹਨਾਂ ਦੀ ਸਟੇਜ ਤੇ ਲੱਗਦਾ ਹੁੰਦਾ ਕਿ ਨਹੀਂ ਯਾਰ, ਮੈਂ ਸਟੇਜ ਲਈ ਨਹੀਂ ਬਣਿਆ, ਸਟੇਜ ਲਈ ਕੋਈ ਹੋਰ ਬਹੁਤ ਵੱਡਾ ਹੋਸਟ ਚਾਹੀਦਾ ਹੈ ਜਾਂ ਐਕਟਰ ਚਾਹੀਦਾ ਹੈ ਜਾਂ ਐਂਕਰ ਚਾਹੀਦਾ ਹੈ। ਪਰ ਇਹ ਉਹਨਾਂ ਦਾ ਬੜੱਪਨ ਹੈ ਭਾਜੀ ਕਿ ਮੈਨੂੰ ਉਹ ਆਪਣੇ ਨਾਲ ਰੱਖਦੇ ਨੇ, ਉਹ ਮੈਨੂੰ ਸਹਿੰਦੇ ਨੇ ਬੇਸਿਕਲੀ, ਮੈਂ ਇਹੀ ਕਹੂੰਗਾ ਜੀ। ਤੇ ਠੀਕ ਹੈ ਭਾਜੀ, ਸ਼ੁਕਰ ਹੈ, ਬਹੁਤ ਸ਼ੁਕਰ ਹੈ ਭਾਜੀ, ਚੱਲ ਰਿਹਾ ਭਾਜੀ, ਹਾਂਜੀ ਵਧੀਆ ਜੀ।
ਪਰਮ ਜੀ, ਤੁਸੀਂ ਇੰਟਰਨੈਸ਼ਨਲ ਲੈਵਲ ਤੇ ਮੈਨੂੰ ਲੱਗਦਾ ਹੈਗਾ ਵੀ ਜਿੰਨੇ ਵੀ ਹਾਲੀਆ ਸ਼ੋਅ ਹੋਏ ਆ ਗੁਰਦਾਸ ਜੀ ਦੇ, ਸਾਰਿਆਂ 'ਚ ਤੁਸੀਂ ਨਾਲ ਰਹੇ ਹੋ ਤੇ ਇੱਕ ਬੜਾ ਮਜ਼ਬੂਤ ਉਹਦਾ ਆਧਾਰ ਰਹੇ ਹੋ ਉਹਨਾਂ ਸ਼ੋਜ਼ ਦਾ।
ਜੀ।
ਇਹ ਕਿੱਥੇ ਕਿੱਥੋਂ ਦੇ ਸ਼ੋਅ ਰਹੇ ਜਿਹੜੇ ਇੱਥੇ ਤੁਸੀਂ ਜਿਹਦੇ 'ਚ ਦਰਸ਼ਕਾਂ ਦਾ ਬੜਾ ਪਿਆਰ ਸੁਣਿਆ? ਗੁਰਦਾਸ ਜੀ ਨੂੰ ਤਾਂ ਮਿਲਦਾ ਹੀ ਮਿਲਦਾ, ਨਾਲ ਤੁਹਾਨੂੰ ਵੀ ਮਿਲਿਆ ਜੀ। ਇਹਦੇ ਬਾਰੇ ਥੋੜ੍ਹਾ ਦੱਸੋ ਜੀ।
ਭਾਜੀ ਹਰ ਜਗ੍ਹਾ ਹੀ, ਹਰ ਜਗ੍ਹਾ ਹੀ ਪਰਮਜੀਤ ਭਾਜੀ, ਹਰ ਜਗ੍ਹਾ ਹੀ ਪਿਆਰ ਬਹੁਤ, ਕਿਉਂਕਿ ਪੰਜਾਬੀ ਆਪਣੇ ਅਜਿਹੇ ਹੁੰਦੇ ਨਾ ਭਾਜੀ ਕਿ ਜਦੋਂ ਉਹਨੂੰ ਲੱਗਦਾ ਵੀ ਇਹ ਸਾਡਾ ਆਪਣਾ ਮੁੰਡਾ ਹੈ, ਵੱਡਾ ਜਾਂ ਵੱਡਾ ਵੀਰਾ ਵੀ ਕਹਿੰਦੇ ਆ, ਛੋਟਾ ਵੀਰਾ ਵੀ ਕਹਿੰਦੇ ਆ। ਸੋ ਉਹ ਪੰਜਾਬੀਆਂ ਦੀ ਭਾਜੀ ਨੇਚਰ ਹੈ, ਜਿਹਨੂੰ ਪਿਆਰ ਕਰਦੇ ਉਹਨੂੰ ਪਿਆਰ ਬੇਇੰਤਹਾ ਕਰਦੇ ਆ। ਸੋ ਹਰ ਜਗ੍ਹਾ ਹੀ ਪਿਆਰ ਮਿਲਿਆ ਭਾਜੀ। ਗੁਰਦਾਸ ਜੀ ਨਾਲ ਮੈਂ ਤਕਰੀਬਨ ਸਾਰਾ ਵਰਲਡ ਘੁੰਮ ਲਿਆ ਜੀ, ਹੈ ਨਾ, ਤੇ ਉਹੀ ਮੈਨੂੰ ਘੁਮਾਉਣ ਵਾਲੇ ਐਕਚੁਅਲੀ ਬੇਸਿਕਲੀ ਤਾਂ ਮੈਂ ਹੀ ਕਹੂੰਗਾ ਜੀ, ਤੇ ਉਹਨਾਂ ਨੇ ਮੈਨੂੰ ਸਾਰਾ ਵਰਲਡ ਦਿਖਾਤਾ ਜੀ।
ਕਿੰਨੇ ਕਿੰਨੇ ਸ਼ੋਅ, ਮਤਲਬ ਅੰਦਾਜ਼ਾ ਕਿੰਨੇ ਸ਼ੋਅ ਹੋ ਚੁੱਕੇ ਆ ਜੀ ਜਿਹੜੇ ਤੁਸੀਂ ਇਕੱਠਿਆਂ ਕੀਤੇ ਆ ਜੀ, ਔਰ ਕਿੱਥੇ ਕਿੱਥੇ ਕੀਤੇ ਆ ਜੀ?
ਔਰ ਅਜਿਹੀਆਂ ਅਜਿਹੀਆਂ ਸਟੇਜਿਸ ਭਾਜੀ ਪੂਰਾ ਵਰਲਡ ਲਾ ਲਓ ਜੀ, ਪੂਰਾ ਵਰਲਡ। ਮਤਲਬ ਮੈਂ ਹੁਣ ਇਹ ਨਹੀਂ ਕਹਾਂਗਾ ਕਿ ਵੀ ਜਿੱਦਾਂ ਸਮਝ ਲਓ ਵੀ Canada, America, England, Australia, New Zealand, Malaysia, Thailand, Singapore, Kenya, ਹਾਂਜੀ, ਤੇ ਹੋਰ ਭਾਜੀ ਅਨੇਕਾਂ ਥਾਵਾਂ ਭਾਜੀ, ਅਨੇਕਾਂ ਥਾਵਾਂ, ਸਾਰੀਆਂ ਜਗ੍ਹਾ ਤੇ ਭਾਜੀ। ਗੁਰਦਾਸ ਜੀ ਨਾਲ ਮੈਂ ਕਰ ਚੁੱਕਾ ਭਾਜੀ ਕੋਈ 600-700 ਸ਼ੋਅ, 600-700 ਸ਼ੋਜ਼ ਕਰ ਚੁੱਕੇ ਹਾਂ ਜੀ।
Param ਜੀ, ਆਪ ਮਤਲਬ ਕਈ ਵਾਰੀ ਹੁੰਦਾ ਵੀ ਆਪਾਂ ਜਦੋਂ ਸਫਲ ਹੁੰਦਾ ਇਨਸਾਨ, ਉਦੋਂ ਤਾਂ ਆਪਾਂ ਉਹਦੇ ਨਾਲ ਜੁੜੇ ਰਹਿੰਦੇ ਹਾਂ ਜੀ, ਖੜ੍ਹੇ ਰਹਿੰਦੇ ਹਾਂ ਜੀ, ਪਰ ਜਦੋਂ ਉਹ ਬੰਦਾ ਕਈ ਵਾਰੀ ਡਾਊਨਫਾਲ ਦਾ ਸ਼ਿਕਾਰ ਹੁੰਦਾ ਜਾਂ ਉਹਦੀ ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ ਜੀ, ਉਦੋਂ ਬਹੁਤ ਘੱਟ ਘੱਟ ਲੋਕ ਹੁੰਦੇ ਜਿਹੜੇ ਕਿਸੇ ਨਾਲ ਖੜ੍ਹੇ ਰਹਿੰਦੇ ਆ। ਪਰ ਗੁਰਦਾਸ ਜੀ ਦਾ ਹਾਲੀਆ ਫੇਜ਼ ਥੋੜ੍ਹਾ ਉਤਰਾਅ ਚੜ੍ਹਾਅ ਵਾਲਾ ਰਿਹਾ ਜਾਂ ਕਈ ਤਰ੍ਹਾਂ ਦੇ ਵਿਵਾਦਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਪਰ ਤੁਸੀਂ ਉਦੋਂ ਵੀ ਉਹਨਾਂ ਨਾਲ ਚਟਾਨ ਵਾਂਗੂ ਖੜ੍ਹੇ ਰਹੇ ਹੋ ਜੀ। ਮਤਲਬ ਉਹ ਫੇਜ਼ ਵਿੱਚੋਂ ਤੁਸੀਂ ਉਹਨਾਂ ਨੂੰ ਉਭਾਰਨ ਦੇ ਵਿੱਚ ਤੁਹਾਡਾ ਕਿੰਨਾ ਕੁ ਯੋਗਦਾਨ ਰਿਹਾ ਜੀ?
ਜਦੋਂ ਭਾਜੀ ਕਿਸੇ ਨੂੰ ਕਹਿ ਹੀ ਦਿੱਤਾ ਕਿ ਮੈਂ ਤੇਰਾ ਆ, ਹਨਾ, ਤੇ ਫਿਰ ਭਾਜੀ ਉਹਨੂੰ ਭਾਜੀ ਕਦੀ ਵੀ ਉਹ ਤੋਂ ਪਿੱਛੇ ਨਹੀਂ ਹੋਣਾ ਚਾਹੀਦਾ, ਕਦੀ ਵੀ ਉਹ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਕੋਈ ਵੀ ਰਿਸ਼ਤਾ ਹੋਵੇ, ਕਿਸੇ ਨੂੰ ਭੈਣ ਬਣਾ ਲਿਆ, ਉਹਨੂੰ ਜੇ ਭੈਣ ਕਹਿ ਤਾ ਤੇ ਫਿਰ ਭੈਣ ਹੈ ਸਾਰੀ ਉਮਰ, ਜੋ ਮਰਜ਼ੀ ਹੋ ਜੇ। ਜੇ ਕਿਸੇ ਨੂੰ ਵੀਰ ਕਹਿ ਤਾ, ਕਿਸੇ ਨੂੰ ਗੁਰੂ ਕਹਿ ਤਾ, ਕਿਸੇ ਨੂੰ ਜੋ ਵੀ ਕਹਿ ਤਾ ਭਾਜੀ, ਮੇਰਾ ਮੰਨਣਾ ਇਹ ਹੈ ਵੀ ਜਿਸ ਨੂੰ ਜੋ ਮੰਨ ਲਿਆ ਨਾ ਭਾਜੀ, ਉਹ ਤੋਂ ਕਦੀ ਵੀ ਪਿੱਛੇ ਨਹੀਂ ਹੋਣਾ ਚਾਹੀਦਾ, ਕਦੀ ਵੀ ਬੈਕ ਸਟੈਪ ਨਹੀਂ ਹੋਣਾ ਚਾਹੀਦਾ। ਉਤਾਰ ਚੜ੍ਹਾਅ ਭਾਜੀ ਜ਼ਿੰਦਗੀ ਦੇ ਵਿੱਚ ਸਭ ਤੇ ਹੀ ਆਉਂਦੇ ਹੈ, ਸਭ ਤੇ ਹੀ ਆਉਂਦੇ ਆ, ਸਭ ਤੇ ਹੀ ਆਉਂਦੇ ਆ। ਸੋ ਕੋਈ ਗੱਲ ਨਹੀਂ, ਜੇ ਕਿਸੇ ਨੂੰ ਮੰਨ ਲਿਆ ਉਹ ਤਾਂ ਮੇਰੇ ਹੈ ਹੀ ਗੋਡ ਫਾਦਰ ਨੇ ਜੀ, ਤੇ ਮੈਂ ਨਹੀਂ, ਚਲੋ ਇਹ ਤੁਹਾਡਾ ਕਹਿਣਾ ਹੈ ਕਿ ਇਹ ਆਪਾਂ ਦੁਨਿਆਵੀ ਤੋਂ, ਕਿਉਂਕਿ ਤੁਸੀਂ ਆਫ ਕੋਰਸ ਇੱਕ ਬਹੁਤ ਸੀਨੀਅਰ ਤੇ ਬਹੁਤ ਹੀ ਸੁਲਝੇ ਹੋਏ ਜਰਨਲਿਸਟ ਹੋ ਪਰਮਜੀਤ ਭਾਜੀ, ਬਹੁਤ ਕਦਰ ਹੈ ਤੁਹਾਡੀ ਪੰਜਾਬੀ ਸਾਡੀ ਇੰਡਸਟਰੀ ਦੇ ਵਿੱਚ ਔਰ ਬਾਲੀਵੁੱਡ ਦੇ ਵਿੱਚ ਵੀ। ਮੈਂ ਵੀ ਇਹੀ ਕਹਾਂਗੀ ਕਿ ਉਤਾਰ ਚੜ੍ਹਾਅ ਆਉਂਦੇ ਹੈ ਜ਼ਿੰਦਗੀਆਂ ਦੇ ਵਿੱਚ। ਉਦੋਂ ਕੋਈ ਅਜਿਹੀ ਗੱਲ ਵੀ ਨਹੀਂ ਸੀ ਵੀ ਜਿਹੜਾ ਮੈਂ ਕਹਾਂ ਵੀ ਯਾਰ ਮੈਨੂੰ ਬੈਕ ਸਟੈਪ ਹੋਣਾ ਚਾਹੀਦਾ, ਕਦੇ ਵੀ ਨਹੀਂ ਹੋ ਸਕਦਾ ਭਾਜੀ। ਜਦੋਂ ਜਿਹਦੇ ਨਾਲ ਖੜੇ ਆ, ਖੜੇ ਆ ਭਾਜੀ, ਬਸ ਗੱਲ ਇੱਥੇ ਮੁੱਕਦੀ ਹੈ ਜੀ।
Param ਜੀ, ਤੁਸੀਂ ਮਿਊਜ਼ਿਕ ਇੰਡਸਟਰੀ ਹੋਵੇ ਚਾਹੇ ਪੰਜਾਬੀ ਸਿਨੇਮਾ ਹੋਵੇ, ਤੁਸੀਂ ਦੋਵਾਂ ਨੂੰ ਬੜਾ ਨੇੜਿਓਂ ਤੁਸੀਂ ਵੇਖਿਆ ਵੀ ਆ, ਅੰਦਰੂਨੀ ਪਰਤਾਂ ਵੀ ਤੁਸੀਂ ਇਹਦੀਆਂ ਸਮਝਦੇ ਹੋ। ਕਿੰਨਾ ਕੁ ਅੱਜ ਤੋਂ 10 ਸਾਲਾਂ ਦਾ ਆਪਾਂ ਜ਼ਿਕਰ ਕਰੀਏ ਤਾਂ ਕਿੰਨਾ ਕੁ ਉਸ ਟਾਈਮ ਦੇ ਵਿੱਚ ਤੇ ਅੱਜ ਫਰਕ ਮਹਿਸੂਸ ਕਰਦੇ ਹੋ ਜੀ ਤੁਸੀਂ ਦੋਵਾਂ ਖੇਤਰਾਂ ਵਿੱਚ ਇਹਨਾਂ 'ਚ?
ਭਾਜੀ ਲਾਈਵ ਦਾ ਜਿਹੜਾ ਜ਼ਮਾਨਾ ਸੀਗਾ ਨਾ ਜੀ, ਅੱਗੇ ਕੀ ਹੁੰਦਾ ਸੀਗਾ, ਮੈਂ ਦੱਸਦਾ ਤੁਹਾਨੂੰ ਪਰਮਜੀਤ ਭਾਜੀ, ਤੁਸੀਂ ਬੜਾ ਸੋਹਣਾ ਸਵਾਲ ਕੀਤਾ ਇਹ। ਮੈਨੂੰ ਕਈ ਵਾਰੀ ਨਾ ਤੁਹਾਡੇ ਵਰਗੇ ਵੀਰ ਅਜਿਹਾ ਸਵਾਲ ਕਰ ਦਿੰਦੇ, ਤੁਹਾਨੂੰ ਬਹੁਤ ਦੂਰ ਤੇ ਬਹੁਤ ਪਿੱਛੇ ਲੈ ਜਾਂਦੇ ਆ। ਮੈਂ ਨਿੱਕਾ ਹੁੰਦਾ ਸਕੂਲੋਂ ਆਉਣਾ ਭਾਜੀ, ਨਿੱਕਾ ਹੁੰਦਾ ਸਕੂਲੋਂ ਜਦੋਂ ਆਉਣਾ ਤੇ ਮੈਂ ਨਾ ਤੇ ਭਾਜੀ ਬੰਟੇ ਖੇਲੇ, ਨਾ ਮੈਂ ਗਲੀਆਂ 'ਚ ਘੁੰਮਿਆ, ਨਾ ਮੈਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਕੀਤਾ। ਮੈਂ ਤਿਆਰ ਹੋ ਕੇ ਆਪਣਾ ਹੋਮਵਰਕ ਕਰਕੇ ਭਾਜੀ ਮੈਂ ਸਿੱਧਾ ਸਟੂਡੀਓ ਚਲ ਜਾਂਦਾ ਸੀਗਾ ਜੀ। ਸਟੂਡੀਓ ਮੈਂ ਦੇਖਦਾ ਹੁੰਦਾ ਸੀ ਕਿ ਮੈਂ ਅਨੇਕਾਂ ਹਜ਼ਾਰਾਂ ਗਾਣੇ ਭਾਜੀ ਅਜਿਹੇ ਆ ਜਿਹੜੇ ਮੇਰੇ ਸਾਹਮਣੇ ਬਣੇ ਆ। ਮੈਂ ਦੇਖਦਾ ਹੁੰਦਾ ਸੀ ਕਿ ਉਦੋਂ ਕਲਾਕਾਰ ਇਕੱਲੇ ਇਕੱਲੇ ਗੀਤ ਨੂੰ ਲੈ ਕੇ, ਟੇਪਾਂ ਨੂੰ ਲੈ ਕੇ ਭਾਜੀ ਉਹ ਤਿਆਰੀਆਂ ਕਰਦੇ ਹੁੰਦੇ ਸੀ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਦੀਆਂ। ਤੇ ਜੇ ਕੋਈ ਕਲਾਕਾਰ ਤਿਆਰ ਨਹੀਂ ਨਾ ਹੁੰਦਾ ਸੀ, ਉਹਨੂੰ ਕਿਹਾ ਜਾਂਦਾ ਸੀ ਯਾਰ ਤੂੰ ਅਜੇ ਹੋਰ ਤਿਆਰੀ ਕਰ, 6 ਮਹੀਨੇ ਬਾਅਦ ਆਈ, 7 ਮਹੀਨਿਆਂ ਬਾਅਦ ਆਈ। ਹੁਣ ਤੇ ਭਾਜੀ ਜਿਹਨੂੰ ਜੀ ਕਰਦਾ ਵੀ ਯਾਰ ਮੈਂ ਗਾ ਲਵਾਂ, ਤੇ ਉਹ ਭਾਜੀ ਸਟੂਡੀਓ ਜਾ ਕੇ ਗਾਣਾ ਗਾਉਂਦਾ, ਉਹ ਗਾਣੇ ਹਿੱਟ ਵੀ ਹੋ ਜਾਂਦੇ ਆ ਤੇ ਉਹ ਪ੍ਰੋਗਰਾਮ ਵੀ ਲਾ ਰਹੇ ਆ ਜੀ। ਹਾਲਾਂਕਿ ਉਹ ਪ੍ਰੋਗਰਾਮ ਬੇਸੁਰਾ ਹੈ, ਬੇਤਾਲਾ ਹੈ ਜਾਂ ਕੁਛ ਵੀ, ਉਹ ਬਸ ਚੱਲ ਰਿਹਾ ਕੰਮ ਜੀ। ਸੋ ਬੜਾ ਫਰਕ ਹੈ ਭਾਜੀ, ਓਰੀਜਨੈਲਿਟੀ ਜਿਹੜੀ ਹੈਗੀ ਹੈ ਕਲਾਕਾਰ ਦੀ, ਹਰ ਇੱਕ ਕਲਾਕਾਰ ਦੇ ਆਪਣੇ ਭਾਗ ਹੈ, ਇਹ ਵੀ ਗੱਲ ਨਾਲ ਨਾਲ ਹੈਗੀ ਹੈ ਜੀ। ਪਰ ਜਿਹੜੀ ਹੁੰਦੀ ਨਾ ਭਾਜੀ ਇੱਕ ਚੀਜ਼ ਦੇ ਨਾਲ ਇਨਸਾਫ ਕਰਨਾ, ਜਿਵੇਂ ਤੁਸੀਂ ਲੋਕ ਕਲਮ ਦੇ ਨਾਲ ਇਨਸਾਫ ਕਰਦੇ ਹੋ ਭਾਜੀ, ਇੱਦਾਂ ਹੁਣ ਇਨਸਾਫ ਨਹੀਂ ਹੁੰਦਾ ਕਲਾ ਦੇ ਨਾਲ ਭਾਜੀ। ਬਸ ਇੰਨਾ ਥੋੜ੍ਹਾ ਜਿਹਾ ਦੁਖਾਂਤ ਹੈ ਭਾਜੀ।
Param ਜੀ, ਐਜ ਏ ਸਿੰਗਰ ਵੀ ਆਪਾਂ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਹਾਲੀਆ ਗੀਤ ਤੁਸੀਂ ਮਾਰਕ ਬੜੇ ਚੁਣਿੰਦਾ ਤੁਸੀਂ ਗੀਤ ਰੱਖਦੇ ਹੋ, ਇਹ ਨਹੀਂ ਹੈਗਾ ਵੀ ਤੁਸੀਂ ਭੀੜ ਭੀੜ ਵਾਂਗੂ ਤੁਸੀਂ ਲਗਾਤਾਰ ਹੀ ਉਹ ਚੀਜ਼ ਕਰੀ ਜਾਂਦੇ ਹੋ।
ਜੀ
ਬੜੇ ਤੁਸੀਂ ਸੋਚ ਸਮਝ ਕੇ ਆਪਣੇ ਗੀਤਾਂ ਨੂੰ ਪੰਜਾਬੀ ਸੱਭਿਆਚਾਰ ਦੀ ਜੋ ਤਰਜਮਾਨੀ ਕਰਦੇ ਹੋ, ਮਾਰਕੀਟ ਵਿੱਚ ਪੇਸ਼ ਕਰਦੇ ਹੋ। ਇਹ ਸਫ਼ਰ ਜਿਹੜਾ ਤੁਹਾਡਾ ਰਿਹਾ ਹੈਗਾ, ਚਾਹੇ ਤੁਸੀਂ ਥੋੜ੍ਹਾ ਮਤਲਬ ਕਿੱਦਾਂ ਦੇ ਮਾਪਦੰਡ ਰਹਿੰਦੇ ਜੀ ਆਪਾਂ ਵੀ ਇੱਦਾਂ ਦਾ ਆਪਾਂ ਵਰਕ ਕਰਨਾ ਜੀ ਇੱਥੇ ਆਪਾਂ?
ਜੀ ਭਾਜੀ ਅੱਜ ਕੱਲ੍ਹ ਇੱਕ ਮੰਡੀ ਬਣ ਚੁੱਕੀ ਹੈ ਜੀ। ਹੁਣ ਸੰਗੀਤ ਇੱਕ ਮੰਡੀ ਬਣ ਗਿਆ ਭਾਜੀ। ਮੰਡੀ ਜਿਵੇਂ ਲੱਗਦੀ ਨਾ ਜੀ, ਇੱਦਾਂ ਬਹੁਤ ਸਾਰੇ ਸਿੰਗਰਸ ਆ ਗਏ ਭਾਜੀ, ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ, ਮੰਡੀ ਵਾਂਗੂ ਲੱਗਦੇ ਆ ਜੀ।
ਹੁੰਦਾ ਭਾਜੀ, ਜਦੋਂ ਤੁਸੀਂ ਇੱਕ ਚੀਜ਼ ਦੇ ਉੱਤੇ ਪੈਸਾ ਲਾਉਂਦੇ ਹੋ ਜਾਂ ਕੁਝ ਕਰਦੇ ਹੋ, ਹਰ ਇੱਕ ਇਨਸਾਨ ਜੋ ਵੀ ਕਰਦਾ ਭਾਜੀ ਆਪਣੇ ਲਾਲਚ ਨੂੰ ਕਰਦਾ ਵੀ ਯਾਰ ਮੈਂ ਆਹ ਵੀ ਕਰ ਲਵਾਂ, ਇੱਦਾਂ ਵੀ ਹੋ ਜਾਵੇ, ਇੱਦਾਂ ਵੀ ਹੋ ਜਾਵੇ, ਇੱਦਾਂ ਵੀ ਹੋ ਜਾਵੇ। ਇੱਕ ਕਲਾਕਾਰ ਜਿਹੜਾ ਹੁੰਦਾ ਨਾ ਭਾਜੀ, ਉਹ ਡੇ ਡਰੀਮਿੰਗ ਬਹੁਤ ਕਰਦਾ ਹੁੰਦਾ। ਉਹ ਇੱਕ ਜੇ ਕੋਈ ਐਕਟਰ ਹੈ, ਉਹ ਬਹੁਤ ਵੱਡੀ, ਬਹੁਤ ਵੱਡੀ ਸਕਰੀਨ 'ਤੇ ਆਪਣੇ ਆਪ ਨੂੰ ਦੇਖ ਰਿਹਾ ਹੁੰਦਾ, ਐਂਕਰ ਬਹੁਤ ਵੱਡੀ ਸਟੇਜ 'ਤੇ ਦੇਖ ਰਿਹਾ ਹੁੰਦਾ, ਸਿੰਗਰ ਬਹੁਤ ਵੱਡੀ ਸਟੇਜ 'ਤੇ ਦੇਖ ਰਿਹਾ ਹੁੰਦਾ। ਸੋ ਥੋੜ੍ਹਾ ਟਫ, ਅੱਜ ਦਾ ਜ਼ਮਾਨਾ ਬੜਾ ਟਫ ਹੋ ਗਿਆ ਭਾਜੀ, ਪੈਸਾ ਬਹੁਤ ਲਾਉਣਾ ਪੈਂਦਾ, ਉਹਦੀ ਰਿਕਵਰੀ ਕਦੋਂ ਆਉਣੀ ਹੈ ਕਦੋਂ ਨਹੀਂ ਆਉਣੀ ਇਹ ਨਹੀਂ ਪਤਾ ਜੀ, ਪਰ ਅੱਜ ਦਾ ਜ਼ਮਾਨਾ ਬਹੁਤ ਟਫ ਹੋ ਗਿਆ ਜੀ। ਸੋ ਮੇਰਾ ਖਿਆਲ ਹੈ ਕਿ ਜਦੋਂ ਵੀ ਇਸ ਚੀਜ਼ ਦੇ ਵਿੱਚ ਆਉਣਾ ਚਾਹੀਦਾ ਨਾ ਭਾਜੀ, ਐਨ ਨਾਪ ਤੋਲ ਕੇ ਆਉਣਾ ਚਾਹੀਦਾ ਵੀ ਯਾਰ ਮੇਰਾ ਕੋਈ ਨੁਕਸ, ਕਿਉਂਕਿ ਕਈ ਵਾਰੀ ਅੱਜ ਕੱਲ੍ਹ ਦੇ ਬੱਚੇ ਜਿਹੜੇ, ਜਿਹਨੂੰ ਆਪਾਂ ਅੱਜ ਕੱਲ੍ਹ ਜੈਨਜ਼ੀ ਕਹਿਣ ਲੱਗ ਗਏ, ਇਹਨਾਂ ਨੂੰ ਬੜਾ ਸ਼ੌਂਕ ਹੋ ਗਿਆ ਕਿ ਯਾਰ ਸਟੂਡੀਓ ਜਾਓ, ਪੈਸੇ ਦਿਓ, ਰਿਕਾਰਡਿੰਗ ਹੋ ਜਾਣੀ ਹੈ, ਮਿਊਜ਼ਿਕ ਬਣ ਜਾਣਾ ਹੈ ਜੀ, ਫਲਾਨਾ ਸਿੰਗਰ ਚੱਲ ਸਕਦਾ, ਫਲਾਨਾ ਚੱਲ ਸਕਦਾ, ਫਲਾਨਾ ਚੱਲ ਸਕਦਾ, ਜਿਹਨੇ ਸਿੱਖਿਆ ਵੀ ਨਹੀਂ ਹੈ ਤੇ ਮੈਂ ਕਿਉਂ ਨਹੀਂ ਚੱਲ ਸਕਦਾ। ਸੋ ਉਨਾ ਕੁ ਕਰੋ ਵੀ ਬਹੁਤਾ ਨੁਕਸਾਨ ਵੀ ਨਾ ਹੋਵੇ। ਜੇ ਤੁਸੀਂ ਚੱਲਣਾ ਤਾਂ ਤੁਸੀਂ ਚੱਲ ਹੀ ਜਾਣਾ, ਨੁਕਸਾਨ ਵੀ ਨਾ ਬਹੁਤਾ ਹੋਵੇ, ਘਰਦਿਆਂ ਦਾ ਨੁਕਸਾਨ ਨਾ ਕਰਾਓ, ਆਪਣਾ ਨੁਕਸਾਨ ਨਾ ਕਰਾਓ। ਜੇ ਕੋਈ ਚਾਰ ਪੈਸੇ ਜੋੜੇ ਆ ਤੁਹਾਨੂੰ ਆਪਣੇ ਕੋਲ ਆਪਣੇ ਲਈ ਰੱਖੋ, ਬਹੁਤਾ ਨਾ ਉਹਨੂੰ ਉਜਾੜੋ ਜੀ। ਹਾਂਜੀ ਭਾਜੀ।
Param ਜੀ, ਤੁਸੀਂ ਗਲੋਬਲੀ ਸਟਾਰ ਮੰਨੇ ਜਾਂਦੇ ਅੱਜ ਗੁਰਦਾਸ ਮਾਨ ਜੀ ਵੀ ਔਰ ਦਿਲਜੀਤ ਦੁਸਾਂਝ ਜੀ ਵੀ। ਤੁਸੀਂ ਦੋਨਾਂ ਦੀਆਂ ਸਟੇਜਾਂ ਨੂੰ ਸਾਂਭਣ ਦਾ ਤੁਸੀਂ ਜਿੰਮਾ ਤੁਸੀਂ ਸੰਭਾਲਿਆ ਜੀ। ਦੋਨਾਂ ਦੇ ਸਟੇਜ ਪਰਫਾਰਮੈਂਸ ਵਿੱਚ ਜਾਂ ਉਹਨਾਂ ਦੀ ਪੇਸ਼ਕਾਰੀ ਦੇ ਵਿੱਚ ਕੀ ਅੰਤਰ ਮਹਿਸੂਸ ਕਰਦੇ ਹੋ ਜੀ?
ਜੀ। ਕੋਈ ਅੰਤਰ ਨਹੀਂ ਭਾਜੀ, ਦੋਨੋਂ ਹੀ ਬਾ ਕਮਾਲ ਨੇ ਭਾਜੀ। ਅਗਰ ਆਪਾਂ ਗੁਰਦਾਸ ਜੀ ਦੀ ਗੱਲ ਕਰੀਏ, ਦੇਖੋ ਦਿਲਜੀਤ ਦੁਸਾਂਝ ਹੋਣਾ ਨੇ ਵੀ ਸਾਰੀ ਉਮਰ ਜਦੋਂ ਦਾ ਉਹਨਾਂ ਨੇ ਕਲਾਕਾਰੀ ਨੂੰ ਅਡੈਪਟ ਕੀਤਾ, ਜਦੋਂ ਉਹਨਾਂ ਨੂੰ ਉਸ ਚੀਜ਼ ਨੂੰ ਸੋਚਿਆ ਵੀ ਮੈਂ ਕਲਾਕਾਰ ਬਣਨਾ, ਭਾਜੀ ਉਹਨਾਂ ਨੇ ਦੇਖਿਆ, ਸੁਣਿਆ, ਪੜ੍ਹਿਆ, ਵਿਚਾਰਿਆ, ਆਪਣੇ ਅੰਦਰ ਸਮਾਇਆ ਉਹ ਗੁਰਦਾਸ ਮਾਨ ਨੇ ਜੀ। ਉਹਨਾਂ ਨੇ ਇੱਕ ਇੱਕ ਚੀਜ਼ ਉਹਨਾਂ ਦੀ ਫੋਲੋ ਕੀਤੀ, ਇੱਕ ਇੱਕ ਚੀਜ਼ ਉਹਨਾਂ ਨੂੰ ਕਿੱਦਾਂ ਕਿੱਦਾਂ ਖੜ੍ਹਦੇ ਆ, ਕਿੱਦਾਂ ਬਹਿੰਦੇ ਆ, ਕਿੱਦਾਂ ਕਿੱਦਾਂ ਗਾਉਂਦੇ ਆ, ਕਿੱਦਾਂ ਡਾਂਸ ਕਰਦੇ ਆ, ਹਰ ਚੀਜ਼ ਉਹਨਾਂ ਨੇ ਫੋਲੋ ਕੀਤੀ। ਸੋ ਉਹਨਾਂ ਨੇ ਬੜੀ ਬਾ ਕਮਾਲ, ਬਹੁਤ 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 ਸੋਹਣੇ ਤਰੀਕੇ ਨਾਲ ਉਹਨੂੰ ਨਾ ਜੀ ਅਡੈਪਟ ਕੀਤਾ। ਸੋ ਉਹ ਵੀ ਬਹੁਤ ਕਮਾਲ ਗਵੱਈਆ ਸਾਡਾ ਭਰਾ ਦਿਲਜੀਤ ਦੁਸਾਂਝ, ਬਹੁਤ ਕਮਾਲ ਇਨਸਾਨ, ਬਹੁਤ ਕਮਾਲ ਪਰਫਾਰਮਰ। ਜਦੋਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਫੋਲੋ ਹੀ ਗੁਰਦਾਸ ਜੀ ਨੂੰ ਕਰ ਲਿਆ, ਫਿਰ ਮਗਰ ਕੀ ਰਹਿ ਗਿਆ ਭਾਜੀ। ਦੋਨੋਂ ਹੀ ਬਹੁਤ ਅੱਛੇ, ਬਹੁਤ ਅੱਛੇ, ਦੋਨਾਂ ਨਾਲ ਬਹੁਤ ਕਮਾਲ ਦੀਆਂ ਸਟੇਜਾਂ ਮੈਂ ਕੀਤੀਆਂ। ਇੱਕ ਕਲਾਕਾਰ ਲਈ, ਇੱਕ ਐਂਕਰ ਦੇ ਲਈ ਐਡੀ ਵੱਡੀ ਸਟੇਜ ਤੇ ਪਹੁੰਚਣਾ ਬਹੁਤ ਮੁਸ਼ਕਲ ਗੱਲ ਹੈ ਭਾਜੀ, ਪਰ ਬਹੁਤ ਸ਼ੁਕਰ ਹੈ ਮੈਨੂੰ ਰੱਬ ਦਾ ਕਿ ਮੈਂ ਉਹਨਾਂ ਵੱਡੀਆਂ ਵੱਡੀਆਂ ਸਟੇਜਾਂ ਨੂੰ ਹੋਸਟ ਕੀਤਾ ਜੀ ਇਹਨਾਂ ਦੋਨਾਂ ਵੱਡੇ ਵੱਡੇ ਫਨਕਾਰਾਂ ਦੇ ਨਾਲ।
Param ਜੀ, ਜੇ ਆਪਾਂ ਆਉਣ ਵਾਲੀਆਂ ਆਗਾਮੀ ਆਪਾਂ ਯੋਜਨਾਵਾਂ ਦੀ ਗੱਲ ਕਰੀਏ ਤਾਂ ਐਜ਼ ਏ ਸਿੰਗਰ ਕੀ ਪਲਾਨਿੰਗ ਹੈ ਜੀ ਆਉਣ ਵਾਲੇ ਦਿਨਾਂ 'ਚ ਤੁਹਾਡੀ?
ਭਾਜੀ ਗੀਤ ਬਹੁਤ, ਜਿਵੇਂ ਤੁਸੀਂ ਪਹਿਲੀ ਗੱਲ ਕੀਤੀ ਸੀ ਨਾ ਜੀ ਕਿ ਗਾਣੇ ਹਮੇਸ਼ਾ ਜਿਹੜੇ ਵੀ ਕੀਤੇ ਆ, ਗਾਣੇ ਇੱਦਾਂ ਨਹੀਂ ਮੈਂ ਕਰਦਾ ਭਾਜੀ ਕਿ ਮੈਨੂੰ ਬਹੁਤ ਲਾਲਚ ਆ ਵੀ ਮੈਂ ਅਖਾੜੇ ਲਾਉਣੇ ਆ, ਮੈਂ ਆਹ ਕਰਨਾ, ਮੈਂ ਸ਼ੋਜ਼ ਕਰਨੇ, ਮੈਂ ਉਹ ਕਰਨਾ। ਨਹੀਂ, ਉਹ ਮੇਰੇ ਮਨ ਦੀ ਤਸੱਲੀ ਹੈ, ਮੇਰੇ ਮਨ ਦੀ ਖੁਰਾਕ ਹੈ, ਮੇਰੇ ਰੂਹ ਦੀ ਖੁਰਾਕ ਹੈ ਕਿ ਮੈਂ ਮਾੜਾ ਮੋਟਾ ਗੁਨਗੁਨਾ ਲੈਂਦਾ। ਜਿੱਦਾਂ ਮੈਂ ਤੁਸੀਂ ਦੇਖਿਆ ਹੋਣਾ ਭਾਜੀ, ਮੈਂ ਗੁਰਦਾਸ ਜੀ ਨਾਲ ਬੈਕ ਵੋਕਲਸ ਵੀ ਕਰ ਲੈਂਦਾ, ਮਾੜਾ ਮਾੜਾ ਗੁਨਗੁਨਾ ਵੀ ਲੈਂਦਾ। ਸੋ ਮੇਰੇ ਮਨ ਦੀ ਖੁਰਾਕ ਹੈ ਵੀ ਮੈਂ ਗਾਣਾ ਇਹਨੂੰ ਗਾ, ਇਸ ਪੋਇਟਰੀ ਨੂੰ, ਇਸ ਲਿਖੀ ਹੋਈ ਚੀਜ਼ ਨੂੰ ਗੀਤ ਰਾਹੀਂ ਉਹਨੂੰ ਲੋਕਾਂ ਦੇ ਸਾਹਮਣੇ ਸਨਮੁਖ ਕਰ ਸਕਾਂ। ਸੋ ਅਗਲੇ ਗੀਤ ਜਿਹੜੇ ਵੀ ਹੈਗੇ ਭਾਜੀ, ਬਿਲਕੁਲ 100% ਸੋਸ਼ਲ Song ਨੇ ਜੀ। ਕੋਈ ਵੀ ਇੱਦਾਂ ਦਾ ਮਾਰ ਧਾੜ ਵਾਲਾ ਜਾਂ ਇੱਦਾਂ ਦਾ ਜਾਂ ਕੋਈ ਹੈ ਨਹੀਂ ਇੱਦਾਂ ਦਾ। ਬਹੁਤ ਬਹੁਤ ਚੱਜੇ ਤੇ ਸੋਹਣੇ ਗਾਣੇ ਲੈ ਕੇ ਆਉਂਗਾ ਭਾਜੀ। ਇਹ ਮਨ ਦੀ ਖੁਰਾਕ ਹੈ ਜੀ, ਹੋਰ ਕੁਝ ਨਹੀਂ ਜੀ।
Param ਜੀ, ਤੁਸੀਂ ਜਿਹੜੇ ਤੁਹਾਡੇ ਹੋਸਟ ਕੀਤੇ ਸ਼ੋਅ ਰਹੇ ਆ, ਉਹ ਵੀ ਅਮੂਮਨ ਜਿਹੜੇ ਆਪਾਂ ਆਮ ਸ਼ੋਅ ਦੇਖਦੇ ਹਾਂ ਹੋਸਟਿੰਗ ਕੀਤੇ ਜਾਂਦੇ ਆ, ਉਹਨਾਂ ਨਾਲੋਂ ਬੜੇ ਵੱਖਰੇ ਰਹੇ ਆ।
ਜੀ
ਉਹਨਾਂ ਨੂੰ ਤੁਸੀਂ ਜੋ ਉਹਨਾਂ 'ਚ ਭਾਵਨਾਵਾਂ ਹੁੰਦੀਆਂ ਸੀਗੀਆਂ, ਜੋ ਫੀਲਿੰਗਸ ਹੁੰਦੀਆਂ ਸੀ, ਜੋ ਉਹਨਾਂ 'ਚ ਮਤਲਬ ਬੰਦਾ ਜੁੜਦਾ ਸੀ ਜੀ ਉਹਨਾਂ ਨਾਲ, ਕਿ ਆਉਣ ਵਾਲੇ ਦਿਨਾਂ 'ਚ ਵੀ ਦਰਸ਼ਕ ਦੁਬਾਰਾ ਤੁਹਾਨੂੰ ਉਸੇ ਰੂਪ 'ਚ ਵੇਖਣਗੇ ਜੀ?
ਹਾਂਜੀ ਹਾਂਜੀ 100% ਭਾਜੀ। Thank you, ਤੁਸੀਂ ਪਹਿਲਾਂ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ। ਭਾਜੀ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਆਪਣੇ ਆਪ ਦਾ ਇੱਕ ਅਸੂਲ ਇਹ ਰਿਹਾ ਹੈ, ਚਾਹੇ ਮੈਂ ਰੇਡੀਓ ਕੀਤਾ, ਚਾਹੇ ਮੈਂ ਟੈਲੀਵਿਜ਼ਨ ਕੀਤਾ, ਚਾਹੇ ਮੈਂ ਜੋ ਵੀ ਗੀਤ ਗਾਏ ਆ, ਜੋ ਵੀ ਸਟੇਜਸ ਕੀਤੀਆਂ, ਮੈਨੂੰ ਇੱਦਾਂ ਰਿਹਾ ਕਿ ਯਾਰ ਮੇਰਾ ਚੈਨਲ ਨਾ ਚੇਂਜ ਹੋਵੇ। ਅਗਰ ਮੇਰਾ ਟੀਵੀ ਸ਼ੋਅ ਚੱਲ ਰਿਹਾ ਤਾਂ ਉਹ ਚੇਂਜ ਨਾ ਹੋਵੇ। ਮੈਂ ਉਸ ਜਦੋਂ ਸ਼ੂਟਿੰਗ ਦੌਰਾਨ ਇਹੀ ਮੱਦੇ ਨਜ਼ਰ ਰੱਖਦਾ ਸੀ ਕਿ ਤੂੰ ਕੰਟੈਂਟ ਜੋ ਦੇ ਰਿਹਾ ਆ, ਇਹ ਬੋਰ ਤਾਂ ਨਹੀਂ ਕਰ ਰਿਹਾ, ਇਹ ਕਿਸੇ ਵੀ ਵਰਗ ਨੂੰ ਬੋਰ ਤਾਂ ਨਹੀਂ ਕਰ ਰਿਹਾ। ਅਗਰ ਪਰਿਵਾਰ ਦੇ ਦਾਦਾ ਦਾਦੀ, ਫਾਦਰ ਮਦਰ, ਸਿਸਟਰ, ਬ੍ਰਦਰ ਜਾਂ ਆਪ ਬੈਠੇ ਆ, ਇਹ ਤਾਂ ਨਹੀਂ ਕੋਈ ਕਹਿਣ ਵਾਲਾ ਯਾਰ ਚੇਂਜ ਕਰ ਯਾਰ, ਕੀ ਆ ਯਾਰ ਇਹ, ਸ਼ਰਮ ਨਾ ਆਵੇ ਪਹਿਲੀ ਗੱਲ ਉਹਨੂੰ ਦੇਖਦੇ ਹੋਏ। ਦੂਜੀ ਗੱਲ, ਮੈਂ ਬੋਰੀਅਤ ਵੱਲ ਨਾ ਲੈ ਕੇ ਜਾਵਾਂ ਵੀ ਛੱਡ ਪਰੇ ਕੀ ਲਾਇਆ ਯਾਰ, ਇੱਦਾਂ ਵੀ ਨਾ ਹੋਵੇ। ਸੋ ਜਦੋਂ ਮੈਂ ਜਿੰਨੇ ਵੀ ਮੈਂ ਭਾਜੀ ਮੈਂ 14 ਟੀਵੀ ਸ਼ੋਜ਼ ਕਰ ਚੁੱਕਾ ਸਾਰੇ ਟੀਵੀ ਚੈਨਲਸ ਦੇ ਨਾਲ, ਬਹੁਤ ਸ਼ੁਕਰ ਹੈ। ਪਰ ਮੈਂ ਕਦੀ ਵੀ ਇੱਦਾਂ ਨਹੀਂ ਹੋਣ ਦਿੱਤਾ ਵੀ ਯਾਰ ਕਿ ਮੇਰਾ ਟੀਵੀ ਚੈਨਲ ਚੇਂਜ ਹੋ ਜਾਵੇ ਜੀ। ਸੋ ਸਾਰੇ ਹੀ ਬਹੁਤ ਅੱਛੇ ਗਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਅੱਛੇ ਸ਼ੋਜ਼ ਭਾਜੀ ਹੋਰ ਪਲਾਨ ਹੋ ਰਹੇ ਆ, ਉਹ ਵੀ ਲੈ ਕੇ ਆਵਾਂਗਾ ਔਰ ਇੱਦਾਂ ਹੀ ਭਾਜੀ ਚੰਗਾ ਚੰਗਾ ਕੰਮ ਕਰਾਂਗੇ।
Param ਜੀ, ਤੁਸੀਂ ਸੰਗੀਤ ਦੀ ਤੇ ਗਾਇਕੀ ਦੀ ਬੜੀ ਡੂੰਘੀ ਰਮਜ ਤੁਸੀਂ ਪਛਾਣਦੇ ਹੋ, ਤੁਸੀਂ ਸੂਝ ਰੱਖਦੇ ਹੋ। ਇੱਕ ਅੱਜ ਕੱਲ੍ਹ ਦੇਖਣ ਜਿੱਦਾਂ ਦਿਲਜੀਤ ਦੁਸਾਂਝ ਦੀ ਆਪਾਂ ਗੱਲ ਕਰੀਏ, ਗੁਰਦਾਸ ਮਾਨ ਜੀ ਦੀ ਗੱਲ ਕਰੀਏ, ਜਿੱਦਾਂ ਗਲੋਬਲੀ ਲੈਵਲ 'ਤੇ ਉਹਨਾਂ ਨੇ ਅੱਜ ਇੱਕ ਆਪਣਾ ਰੁਤਬਾ ਬੁਲੰਦ ਕੀਤਾ ਜੀ, ਆਪਣੀ ਸੰਗੀਤ ਇੰਡਸਟਰੀ ਦੇ ਵਿੱਚ ਫੀਮੇਲ ਗਾਇਕਾਂ ਜਿਹੜੀਆਂ ਹੈਗੀਆਂ ਜੀ, ਉਹ ਕਿਉਂ ਨਹੀਂ ਉਸ ਲੈਵਲ ਨੂੰ ਛੂਹ ਪਾ ਰਹੀਆਂ ਜੀ?
ਜੀ। ਪਤਾ ਨਹੀਂ ਆਪਾਂ ਸਾਡੀ ਜਿਹੜੀ ਭਾਜੀ ਮਾਨਸਿਕਤਾ ਆ ਉਹ ਐਕਸੈਪਟ ਨਹੀਂ ਕਰ ਰਹੀ ਜਾਂ ਕੁਛ ਨਹੀਂ ਕਰ ਰਹੀ। ਅੱਛਾ, ਮੈਂ ਹੁਣ ਨਾਮ ਨਹੀਂ ਲਵਾਂਗਾ, ਜੇ ਕੋਈ ਕੁੜੀਆਂ ਆਪਣੀਆਂ ਦੋ ਚਾਰ ਮੈਂ ਦੇਖੀਆਂ ਹਿੱਟ ਹੋਈਆਂ ਵੀ ਹੈ, ਉਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੱਪੜੇ ਬਦਲ ਲੈਂਦੀਆਂ ਜੀ। ਹਾਂਜੀ, ਮਤਲਬ ਦੇਖੋ, ਮੈਂ ਤੁਹਾਨੂੰ ਕਹਿਣ ਦਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜਦ ਤੁਸੀਂ ਪੰਜਾਬੀ ਕਲਚਰ, ਪੰਜਾਬੀ ਅਟਾਇਰ ਨੂੰ ਪਾ ਲੈਂਦੇ ਹੋ ਨਾ ਭਾਜੀ, ਤੇ ਮੈਂ ਹੁਣ ਕਈ ਨਾਮ ਨਹੀਂ ਲੈਂਦਾ ਦੋ ਤਿੰਨ ਕੁੜੀਆਂ ਦਾ ਜਿਹੜੀਆਂ ਹੈਗੀਆਂ ਆਪਣੀਆਂ, ਮੈਂ ਉਹਨਾਂ ਦਾ ਸ਼ੋਜ਼ ਦੇਖੇ ਇੱਕ ਦੋ ਵਾਰੀ, ਉਹਨਾਂ ਨੇ ਤਾਂ ਆਪਣਾ ਜੀ ਪਾਉਣ ਦਾ ਤਰੀਕਾ ਹੀ, ਗੱਲ ਕਰਨ ਦਾ ਤਰੀਕਾ ਹੀ ਬਦਲ ਲਿਆ। ਯਾਰ ਇਹ ਪੰਜਾਬੀ ਥੋੜ੍ਹੀ ਹੈ, ਇਹ ਪੰਜਾਬੀ ਕੁੜੀ ਥੋੜ੍ਹੀ ਹੈ, ਇਹ ਪੰਜਾਬੀਜ਼ਮ ਥੋੜ੍ਹੀ ਹੈ। ਜਦੋਂ ਇਹ ਚੀਜ਼ਾਂ ਹੋ ਜਾਂਦੀਆਂ ਨਾ ਭਾਜੀ, ਤੇ ਫਿਰ ਥੋੜ੍ਹਾ ਜਿਹਾ ਦੁੱਖ ਲੱਗਦਾ ਵੀ ਯਾਰ ਇੱਦਾਂ ਨਹੀਂ ਹੋਣਾ ਚਾਹੀਦਾ। ਉਹ ਫਿਰ ਕੀ ਹੈ ਵੀ ਉਹ ਤਲਾਬ ਦੇ ਚੀਜ਼ ਵਿੱਚ ਇੱਕ ਦੋ ਮੱਛੀਆਂ ਗੰਦੀਆਂ ਤੇ ਉਹ ਸਾਰਿਆਂ ਨੂੰ ਇੱਦਾਂ ਹੀ ਗਿਣਤੀ 'ਚ ਗਿਣਿਆ ਜਾਂਦਾ ਭਾਜੀ। ਬਹੁਤ ਅੱਛਾ ਅੱਛਾ ਕੁੜੀਆਂ ਗਾਉਂਦੀਆਂ, ਬਹੁਤ ਅੱਛਾ ਅੱਛਾ ਕੁੜੀਆਂ। ਅੱਜ ਦਾ ਜ਼ਮਾਨਾ ਪਰ ਭਾਜੀ ਫਿਰ ਬਹੁਤ ਬਦਲ ਗਿਆ, ਕੁੜੀ ਨੂੰ ਸਮਝ ਆ ਗਈ ਹੈ ਕਿ ਯਾਰ ਮੈਂ ਕਿਵੇਂ ਸਟੇਜ 'ਤੇ ਕਰਨਾ, ਸਟੇਜ 'ਤੇ ਉਤਰਨਾ ਆ, ਸਟੇਜ ਤੋਂ ਕਿਵੇਂ ਕਰਨਾ। ਪਰ ਆਪਾਂ ਲੋਕ, ਪੰਜਾਬੀ ਲੋਕ ਜਾਂ ਕੋਈ ਵੀ ਕਲਚਰ ਹੈ, ਉਹ ਕਦੀ ਵੀ ਇਹ ਨਹੀਂ ਚਾਹੇਗਾ ਕਿ ਉਹਨੂੰ ਨਗਨ ਵਿਵਸਥਾ ਦੇ ਵਿੱਚ ਜਾਂ ਕੱਪੜੇ ਅੱਧੇ ਪਾ ਕੇ ਜਾਂ ਇੱਦਾਂ ਕਰਕੇ ਪਰਫੋਰਮ ਕੀਤਾ ਜਾਵੇ। ਇਹ ਤਾਂ ਥੋੜ੍ਹਾ ਜਿਹਾ ਹੁੰਦਾ ਹੀ ਹੈ ਭਾਜੀ, ਕਿਉਂਕਿ ਜੇ ਹੁਣ ਸਪੋਜ਼ ਕਰੋ ਮੈਂ ਕੋਈ ਵਿਆਹ ਬੁੱਕ ਕਰਾਂ ਭਾਜੀ, ਮੈਂ ਨਹੀਂ ਨਾ ਚਾਹੂੰਗਾ ਕਿ ਮੇਰੇ ਐਡੇ ਵੱਡੇ ਵਿਆਹ ਦੇ ਵਿੱਚ ਮਤਲਬ ਕੋਈ ਕੁੜੀ ਬੁਲਾਈ ਜਾਵੇ ਅਤੇ ਉਹ ਹੋਰ ਤਰ੍ਹਾਂ ਦੇ ਕੱਪੜੇ ਪਾ ਕੇ ਆਉਣ, ਮੇਰੇ ਵਿਆਹ ਦਾ ਜਲੂਸ ਨਿਕਲੇ। ਸੋ ਮੇਰੀ ਕੁੜੀਆਂ ਨੂੰ ਵੀ ਇਹੀ ਸਲਾਹ ਹੈ ਵੀ ਜੇ ਤੁਸੀਂ ਇੰਨੀ ਮਿਹਨਤ ਕਰਕੇ ਅੱਗੇ ਆਉਂਦੀਆਂ ਹੋ ਤਾਂ ਆਪਣੇ ਅਟਾਇਰ ਦਾ, ਆਪਣੇ ਕੱਪੜਿਆਂ ਦਾ ਜ਼ਰੂਰ ਖਿਆਲ ਰੱਖੋ, ਕਿਉਂਕਿ ਤੁਸੀਂ ਸਟੇਜ 'ਤੇ ਹੋ ਔਰ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ। ਸੋ ਪਲੀਜ਼ ਕਿਤੇ ਨਾ ਕਿਤੇ ਇਹਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ, ਕਿਉਂਕਿ ਔਰਤ ਹਮੇਸ਼ਾ ਢਕੀ ਚੰਗੀ ਲੱਗਦੀ ਹੈ ਭਾਜੀ, ਕਿਉਂਕਿ ਔਰਤ ਘਰ ਦੀ ਇੱਜ਼ਤ ਹੁੰਦੀ ਹੈ, ਇਹ ਢਕੀ ਹੀ ਚੰਗੀ ਲੱਗਦੀ ਹੈ। ਇਹ ਮੇਰੀ ਸਲਾਹ ਹੈ ਜੀ।
Param ਜੀ, ਇਹਨਾਂ ਨੂੰ ਪ੍ਰਸਿੱਧੀ ਤਾਂ ਬਹੁਤ ਮਿਲੀ ਹੈ, ਆਪਾਂ ਫੀਮੇਲ ਸਿੰਗਰਾਂ ਦੀ ਗੱਲ ਕਰੀਏ, ਪਰ ਜੋ ਇੰਟਰਨੈਸ਼ਨਲ ਰੁਤਬਾ ਮਤਲਬ ਜੋ ਹਾਸਲ ਇਹਨਾਂ ਨੂੰ ਹੋਣਾ ਚਾਹੀਦਾ ਸੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਉਹ ਨਹੀਂ ਹਾਸਲ ਹੋ ਰਿਹਾ ਪਿਆ ਕਿ ਕਿਸੇ ਕੰਟਰੈਕਟ ਵਿੱਚ ਬੰਨਿਆ ਹੋਣਾ ਜਾਂ ਮਤਲਬ ਉਸ ਸ਼ੈੱਡ 'ਚੋਂ ਬਾਹਰ ਨਾ ਨਿਕਲਣਾ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਜੀ ਤੁਸੀਂ?
ਭਾਜੀ ਪਹਿਲੀ ਗੱਲ ਤਾਂ ਦੇਖੋ, ਔਰਤ ਜਿਹੜੀ ਹੁੰਦੀ ਨਾ ਭਾਜੀ, ਕੁੜੀ ਹੁੰਦੀ ਹੈ, ਇਹ ਨਾ ਫਰਜਾਈਲ ਹੁੰਦੀ ਹੈ ਬਹੁਤ, ਕੱਚ ਵਰਗੀ ਹੁੰਦੀ ਹੈ ਭਾਜੀ। ਇਹਦੇ ਖੁਆਬ ਬਹੁਤ ਸਾਰੇ ਹੁੰਦੇ ਆ, ਚਾਹੇ ਆਪਣੀਆਂ ਧੀਆਂ ਭੈਣਾਂ ਦੀ ਗੱਲ ਵੀ ਕਰੀਏ, ਸੋ ਇਹ ਕੱਚ ਵਰਗੀਆਂ ਹੁੰਦੀਆਂ ਭਾਜੀ। ਇਹਨਾਂ ਦਾ ਨਾ ਜਿਹੜਾ ਖੁਆਬ ਹੁੰਦਾ, ਹੁਣ ਅਸੀਂ ਭਾਜੀ ਮੁੰਡੇ ਧੱਕੇ ਧੁੱਕੇ ਖਾ ਕੇ ਕਰ ਕੁਰ ਕੇ ਤਾਂ ਅਸੀਂ ਸਿੱਖ ਸੁੱਖ ਜਾਂਦੇ ਹਾਂ, ਪਰ ਇੱਦਾਂ ਦੀ ਕੁੜੀਆਂ ਨੂੰ ਮੈਂ ਕਹਿੰਦਾ ਜੇ ਕਿਸੇ ਕੁੜੀ ਨੂੰ ਗਾਉਣ ਦਾ ਸ਼ੌਂਕ ਹੈ, ਐਕਟਿੰਗ ਦਾ ਸ਼ੌਂਕ ਹੈ, ਕਰਨ ਦਾ ਕੁਛ ਵੀ ਕਰਨ ਦਾ ਸ਼ੌਂਕ ਹੈ ਸਾਡੀ ਇੰਡਸਟਰੀ ਦੇ ਵਿੱਚ, ਉਹਨਾਂ ਦੇ ਪੇਰੈਂਟਸ ਕਦੇ ਵੀ ਨਾ ਨਾ ਕਰਨ, ਉਹਨਾਂ ਨੂੰ ਐਜ਼ ਅ ਮੈਂਟਰ ਉਹਨਾਂ ਦੀ ਉਂਗਲ ਫੜ ਕੇ ਨਾਲ ਚੱਲਣ ਜੀ। ਕਿਉਂਕਿ ਪੇਰੈਂਟਸ ਦੁਤਕਾਰ ਦਿੰਦੇ ਵੀ ਕੀ ਕੰਮ ਫੜਿਆ, ਕੋਈ ਕੰਮ ਹੈ ਤੂੰ ਇੱਦਾਂ ਜੀ ਉੱਦਾਂ ਜੀ, ਨਾਲ ਨਹੀਂ ਚੱਲਦੇ, ਨਾਲ ਨਹੀਂ ਤੁਰਦੇ, ਅਤੇ ਭਾਜੀ ਉਹ ਕਿਸੇ ਨਾ ਕਿਸੇ ਦੀ ਸਪੋਰਟ ਲੈਂਦੇ ਆ। ਅਤੇ ਜਦੋਂ ਸਪੋਰਟ ਲੈਂਦੇ ਤਾਂ ਭਾਜੀ ਜਦੋਂ ਆਪਾਂ ਕੋਈ ਵੀ ਕੋਈ ਸਪੋਰਟ ਲੈਂਦੇ ਹਾਂ, ਕਈ ਵਾਰੀ ਉਹ ਬਾਲਾ ਜਾਂ ਉਹ ਜਿਹੜਾ ਪਿੱਲਰ ਹੁੰਦਾ ਮਾੜਾ ਵੀ ਨਿਕਲਦਾ ਭਾਜੀ, ਉਹ ਫਿਰ ਸਾਨੂੰ ਕਿਤੇ ਨਾ ਕਿਤੇ ਧੋਖਾ ਵੀ ਦੇ ਜਾਂਦਾ। ਤੋ ਮੇਰਾ ਖਿਆਲ ਹੈ, ਮੇਰਾ ਭਾਜੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਸਭ ਤੋਂ ਵੱਡੀ ਗੱਲ ਹੈ, ਮੈਂ ਜ਼ਿੰਦਗੀ 'ਚ ਇਹ ਚੀਜ਼ ਸਿੱਖੀ ਹੈ ਕਿ ਪਰਿਵਾਰ ਦਾ ਹੋਣਾ ਨਾਲ ਬੇਹੱਦ ਜ਼ਰੂਰੀ ਹੈ, ਬੇਹੱਦ। ਜੇ ਪਰਿਵਾਰ ਨਾਲ ਨਹੀਂ ਖੜਾ ਨਾ, ਕੋਈ ਵੀ ਬੰਦਾ ਹੈ, ਕੋਈ ਵੀ ਚੀਜ਼ ਹੈ ਭਾਜੀ, ਦੂਜਾ ਬੰਦਾ ਫਾਇਦਾ ਚੱਕਦਾ ਹੀ ਚੱਕਦਾ ਹੈ, ਚਾਹੇ ਉਹ ਫਿਜ਼ੀਕਲੀ, ਚਾਹੇ ਉਹ ਇਮੋਸ਼ਨਲੀ, ਚਾਹੇ ਉਹ ਫਾਈਨੈਂਸ਼ੀਅਲੀ, ਜਿੱਦਾਂ ਮਰਜ਼ੀ ਸਮਝ ਲਓ। ਪਰਿਵਾਰ ਦਾ ਨਾਲ ਹੋਣਾ ਜ਼ਰੂਰੀ ਹੈ ਭਾਜੀ। ਮੈਂ ਸਭ ਨੂੰ ਇਹ ਸਲਾਹ ਦਊਂਗਾ ਕਿ ਆਪਣੇ ਪਰਿਵਾਰ ਨਾਲ ਜੁੜ ਕੇ ਰਹੋ, ਤੁਹਾਡੇ ਬੱਚਿਆਂ ਨਾਲ ਜੁੜ ਕੇ ਰਹੋ। ਬੱਚਾ ਜੋ ਕਰਨਾ ਚਾਹੁੰਦਾ ਉਹਨਾਂ ਨਾਲ ਕਰੋ, ਉਹਨਾਂ ਨਾਲ ਉਂਗਲ ਫੜ ਕੇ ਉਹਦੇ ਨਾਲ ਤੁਰੋ ਭਾਜੀ, ਕੋਈ ਵੀ ਫਾਇਦਾ ਨਹੀਂ, ਕੋਈ ਵੀ ਨੁਕਸਾਨ ਨਹੀਂ ਕਰ ਸਕਦਾ। ਇਹੀ ਕੁੜੀਆਂ ਨਾਲ ਹੁੰਦਾ ਆਇਆ ਕਿਉਂਕਿ ਕੁੜੀਆਂ ਨਾਲ ਪੇਰੈਂਟਸ ਨਹੀਂ ਖੜੇ ਹੋਏ, ਉਹ ਵਿਚਾਰੀਆਂ ਉਸ ਸੁਪਨਿਆਂ ਨੂੰ ਸੰਜੋਣ ਦੇ ਲਈ ਬੇਗਾਨੇ ਪੁੱਤਾਂ ਦੇ ਹੱਥ ਫੜ ਲੈਂਦੀਆਂ, ਧੋਖੇ ਤਾਂ ਭਾਜੀ ਹੋਣਗੇ।
ਪਰ ਭਾਜੀ ਜਿਹੜੀਆਂ ਸਥਾਪਿਤ ਗਾਇਕਾਵਾਂ ਹੈਗੀਆਂ ਉਹ ਵੀ ਆਪਣੇ ਦਾਇਰੇ ਨੂੰ ਨਹੀਂ ਪਾਰ ਕਰ ਪਾ ਰਹੀਆਂ, ਮਤਲਬ ਉੱਥੇ ਪ੍ਰਸਿੱਧੀ ਜ਼ਰੂਰ ਹੰਢਾ ਰਹੀਆਂ, ਪਰ ਉਹ ਜਿਵੇਂ ਦਿਲਜੀਤ ਦੁਸਾਂਝ ਜਾਂ ਗੁਰਦਾਸ ਜੀ ਆ, ਉਸ ਲੈਵਲ ਤੇ ਨਹੀਂ ਉਹ ਆਪਣਾ ਰੁਤਬਾ ਬੁਲੰਦ ਕਰ ਪਾ ਰਹੀਆਂ ਜੀ। ਉਹਦੇ ਪਿੱਛੇ ਕੀ ਕਾਰਨ ਆ ਜੀ?
ਤੁਹਾਡੀ ਥੋੜੀ ਜਿਹੀ ਭਾਜੀ ਆਵਾਜ਼ ਆਡੀਬਲ ਨਹੀਂ ਹੋ ਰਹੀ, ਕ੍ਰੈਕ ਹੋ ਗਈ ਵੌਇਸ, ਤੁਸੀਂ ਮੈਨੂੰ ਮਾੜਾ ਜਿਹਾ ਰਿਪੀਟ ਕਰੋਗੇ?
ਭਾਜੀ ਜਿਵੇਂ ਮੈਂ ਗੱਲ ਕਰ ਰਿਹਾ ਜੀ, ਜਿਹੜੀਆਂ ਸਥਾਪਿਤ ਗਾਇਕਾਵਾਂ ਜੀ ਜਿਹੜੀਆਂ,
ਜੀ ਜੀ।
ਜਿੱਦਾਂ ਉਹ ਆਪਣੇ ਇੱਕ ਦਾਇਰੇ 'ਚ ਬੰਨੀਆਂ ਹੋਈਆਂ ਜੀ, ਉਹ ਪ੍ਰਸਿੱਧੀ ਤਾਂ ਜ਼ਰੂਰ ਹਾਸਲ ਕਰ ਰਹੀਆਂ, ਪਰ ਦਿਲਜੀਤ ਦੁਸਾਂਝ, ਗੁਰਦਾਸ ਮਾਨ ਜਾਂ ਬਾਦਸ਼ਾਹ ਜਾਂ ਮਤਲਬ ਕਿ ਏਪੀ ਢਿੱਲੋਂ ਵਰਗੇ ਜਿਹੜੇ ਗਾਇਕ ਜਿਨ੍ਹਾਂ ਨੇ ਉਹ ਇੰਟਰਨੈਸ਼ਨਲੀ ਮੁਕਾਮ ਹਾਸਲ ਕੀਤਾ, ਉਸ ਲੈਵਲ ਨੂੰ ਕਿਉਂ ਨਹੀਂ, ਗ੍ਰਾਫ ਨੂੰ ਕਿਉਂ ਨਹੀਂ ਛੂਹ ਪਾ ਰਹੀਆਂ ਜੀ ਉਹ?
ਨਹੀਂ ਭਾਜੀ, ਜੇ ਆਪਾਂ bollywood ਦੀ ਗੱਲ ਕਰੀਏ ਤਾਂ bollywood ਦੇ ਵਿੱਚ ਬਹੁਤ ਸਾਰੀਆਂ ਗਾਇਕਾਂ ਐਸੀਆਂ ਜਿਨ੍ਹਾਂ ਨੇ ਆਪਣਾ ਭਾਜੀ ਮੁਕਾਮ ਹਾਸਲ ਕੀਤਾ ਭਾਜੀ, ਜਿਹਨਾਂ ਨੂੰ ਸੁਣਨ ਆਪਣੇ bollywood ਦੀਆਂ ਸਿੰਗਰਸ ਹੈਗੀਆਂ ਅਜਿਹੀਆਂ ਜਿਹਨਾਂ ਨੇ ਬਹੁਤ ਮੁਕਾਮ।
ਨਹੀਂ, ਪੰਜਾਬੀ ਦੀ ਗੱਲ ਕਰਦਾ ਜੀ, ਪੰਜਾਬੀ ਦੀ ਗੱਲ ਕਰਦਾ ਜੀ ਮੈਂ।
ਪੰਜਾਬੀ ਦੇ ਵਿੱਚ ਭਾਜੀ ਫਿਰ ਕਿਤੇ ਨਾ ਕਿਤੇ ਥੋੜਾ ਜਿਹਾ ਕੁਛ ਕਈ ਲੋਕ, ਮੈਂ ਇਹ ਤੁਹਾਡੀ ਗੱਲ ਬਹੁਤ ਸਹੀ ਚੰਗੀ ਹੈ, ਆਪਾਂ ਨੂੰ ਨਾ ਇਸ ਚੀਜ਼ ਨੂੰ ਵੀ ਖੋਲ ਲੈਣਾ ਚਾਹੀਦਾ ਚੀਜ਼ਾਂ ਨੂੰ ਕਿ ਯਾਰ ਕੋਈ ਵੀ ਆਰਟਿਸਟ ਹੈ, ਕੋਈ ਕੁੜੀ ਆ, ਆਪਾਂ ਨੂੰ ਉਹਨੂੰ ਵੀ ਉਨਾ ਹੀ ਸਪੋਰਟ ਕਰਨਾ ਚਾਹੀਦਾ ਹੈ। ਵੀ ਜਿੱਦਾਂ ਕੋਈ ਸ਼ੋਜ਼ ਹੁੰਦੇ ਆ, ਇੰਟਰਨੈਸ਼ਨਲ ਸ਼ੋਜ਼ ਹੁੰਦੇ ਆ, ਉਹਨੂੰ ਬਕਾਇਦਾ ਪ੍ਰਮੋਟਰ ਮਿਲਣੇ ਚਾਹੀਦੇ ਆ, ਬਕਾਇਦਾ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਕਲਾ ਤਾਂ ਕਲਾਕਾਰ ਤਾਂ ਕਲਾਕਾਰ ਹੀ ਹੈ ਨਾ ਜੀ ਭਾਜੀ।
ਸੋ ਪਰਮਜੀਤ, ਤੁਸੀਂ ਬਹੁਤ ਆਪਣਾ ਕੀਮਤੀ ਸਮਾਂ ਤੁਸੀਂ ਕੱਢਿਆ, ਸਾਡੇ ਨਾਲ ਜੁੜੇ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੀਆਂ ਆਉਣ ਵਾਲੀਆਂ ਯੋਜਨਾਵਾਂ ਲਈ ਜੀ ਸ਼ੁਭ ਕਾਮਨਾਵਾਂ।
Thank you very much ਭਾਜੀ, ਸਾਰੇ ETV ਦੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਔਰ thank you very much Paramjit ਭਾਜੀ, ਤੁਸੀਂ ਬਹੁਤ ਕਮਾਲ ਦੇ ਜਰਨਲਿਸਟ ਹੋ, ਤੁਹਾਨੂੰ ਹਮੇਸ਼ਾ ਮੁਬਾਰਕਾਂ ਦੇਣਾ ਔਰ ਰੱਬ ਕਰਕੇ ਤੁਸੀਂ ਇਦਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਦੇ ਰਹੋ ਭਾਜੀ। Thank you very much, ਤੁਸੀਂ ਮੈਨੂੰ ਸਾਰਿਆਂ ਨਾਲ ਸਨਮੁਖ ਕੀਤਾ ਭਾਜੀ।